ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਨੈਸ਼ਨਲ ਹਾਈਵੇ ਤੇ, ਜਿਹੜਾ ਕਿ ਅਬੋਹਰ ਤੋਂ ਗੰਗਾਨਗਰ ਰੋਡ ਤੇ ਨੈਸ਼ਨਲ ਹਾਈਵੇ ਬਣਿਆ ਹੋਇਆ ਹੈ। ਤੇ ਹਾਲਾਤ ਵੇਖੋ, ਜਿੰਨੀਆਂ ਵੀ ਪੁਲੀਆਂ ਬਣੀਆਂ ਹੋਈਆਂ, ਉਹਨਾਂ ਦੇ ਜਿਹੜੇ ਹਾਲਾਤ ਹੈ ਉਹ ਬਹੁਤ ਹੀ ਖਸਤਾ ਹੈਗੇ ਆ। ਤੇ ਵੇਖ ਸਕਦੇ ਹੋ, ਜਿੰਨੇ ਵੀ ਰਾਹਗੀਰ ਟੱਪਦੇ ਆ ਤੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਮੋਟਰਸਾਈਕਲ ਵਾਲਿਆਂ ਨੇ ਵੀ ਟੱਪਣਾ ਹੁੰਦਾ ਹੈ, ਗੱਡੀਆਂ ਵਾਲਿਆਂ ਨੇ ਵੀ, ਤੇ ਰਾਤ ਬਰਾਤ ਤੇ ਬਹੁਤ ਹੀ ਕੋਈ ਮੰਨ ਲਓ ਵੱਡਾ ਹਾਦਸਾ ਹੋ ਸਕਦਾ ਹੈ। ਆਹ ਵੇਖੋ, ਕਾਫੀ ਜਿਹੜੀ ਇਹ ਪੁਲੀਆਂ ਹੈਗੀਆਂ ਇਹ ਬੈਠੀਆਂ ਪਈਆਂ। ਅਬੋਹਰ ਤੋਂ ਗੰਗਾਨਗਰ ਰੋਡ ਤੇ ਜਿੰਨੀਆਂ ਵੀ ਪੁਲੀਆਂ ਹੈਗੀਆਂ ਇਹ ਬੈਠੀਆਂ ਹੋਈਆਂ ਤੇ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਕਰਕੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਆਪਾਂ ਇਹੀ ਬੇਨਤੀ ਕਰਾਂਗੇ ਤੇ ਵੀਡੀਓ ਅੱਗੇ ਸ਼ੇਅਰ ਕਰਿਆ ਜੇ ਕਿ ਇਹ ਪੁਲੀਆਂ ਜਿਹੜੀਆਂ ਕੋਈ ਵੱਡਾ ਹਾਦਸਾ ਹੋਣ ਤੋਂ ਪਹਿਲਾਂ ਪਹਿਲਾਂ ਸਹੀ ਕਰਵਾਈਆਂ ਜਾਣ, ਕਿਉਂਕਿ ਜਦੋਂ ਕੋਈ ਵੱਡਾ ਹਾਦਸਾ ਹੋ ਜਾਂਦਾ ਫਿਰ ਧਰਨੇ ਵੀ ਲੱਗਦੇ ਆ ਤੇ ਫਿਰ ਜਿਹੜੇ ਮਸਲੇ ਹੱਲ ਹੋ ਜਾਂਦੇ ਆ। ਇਸ ਕਰਕੇ ਇਹ ਜਿਹੀ ਨੌਬਤ ਹੀ ਨਾ ਆਵੇ, ਇਸ ਤਰ੍ਹਾਂ ਦੀ ਨੌਬਤ ਨਾ ਆਵੇ, ਤਾਂ ਜੋ ਇਹ ਜਲਦੀ ਤੋਂ ਜਲਦੀ ਸਹੀ ਕਰਾਇਆ ਜਾਵੇ। ਧੰਨਵਾਦ ਦੋਸਤੋ, ਜਿਉਂਦੇ ਰਹੋ।